ਭਰਾ ਇਹਦੇ ਪੇਕਿਆਂ ਮੈਂ ਗੱਲ ਕੀਤੀ ਆ, ਉਹ ਕਹਿੰਦੇ ਆ ਕਿ ਅਸੀਂ ਵੀਰ ਮੈਂ ਇਟਲੀ ਆ, ਮੈਂ ਨਹੀਂ ਆ ਸਕਦਾ। ਦੂਜੇ ਭਰਾ ਨੇ ਵੀ ਨਹੀਂ ਫੋਨ ਚੱਕਿਆ। ਇਹ ਕਹਿੰਦੀ ਆ, ਭੈਣ ਕਹਿੰਦੀ ਆ ਕਿ ਇਹਦੀਆਂ ਕੁੜੀਆਂ ਇਹਦੇ ਨਨਾਣ ਨੇ, ਜੋ ਕਿ ਸ਼ਾਇਦ ਆ ਘਰ 'ਚ ਰਹਿੰਦੀ ਆ, ਉਹਨੇ ਕਿਤੇ ਵੇਚੀਆਂ ਵਾ। ਫੜ ਇਹਨੂੰ, ਫੜ ਇਹਨੂੰ, ਫੜ। ਇਹ ਭੱਜਦਾ, ਤੈਨੂੰ ਇਹ ਪਿਆਰ ਨਾਲ ਮਿਲਣ ਆਏ ਆ। ਕਿੱਧਰ ਨਿਕਲ ਗਿਆ? ਕਮਾਲ ਹੋ ਗਈ ਇਹਦੀ। ਫੜ ਇਹਨੂੰ, ਫੜ, ਫੜ ਇਹਨੂੰ, ਫੜ ਇਹਨੂੰ, ਕਹਿ ਹੁਣ ਭੱਜ ਕੇ ਵਿਖਾ ਇਹਨੂੰ। ਇੱਧਰ ਲੈ ਕੇ ਆਓ ਭਾਜੀ, ਇੱਧਰ ਲੈ ਕੇ ਆਓ। ਨਹੀਂ, ਭੱਜਣ ਦੀ ਕੀ ਗੱਲ ਆ? ਨਹੀਂ, ਇਹ ਕਿਹੜਾ ਵਾ? ਆਕਾਸ਼, ਆਕਾਸ਼ ਦਾ ਫੋਨ ਫੜ। ਮਾਤਾ ਉੱਥੇ ਬਾਥਰੂਮ ਕਰਨ ਡਈ, ਉਹ ਭੈਣ ਨਾਲ ਆ। ਨਹੀਂ, ਤੂੰ ਭੱਜਿਆ ਕਿਉਂ ਆ? ਇੱਧਰ ਆ।
ਉਹ ਚੱਲ ਆ ਯਾਰ।
ਚੱਲ ਆ ਯਾਰ। ਵੇ ਭੱਜਾ ਤੇ ਜੁੱਤੀ ਬੜੀ ਮਾਰਨੀ ਹੁਣ ਤੈਨੂੰ।
ਉਹ ਨਹੀਂ, ਉਹ ਭਰਾ ਭੱਜਦਾ ਮੈਂ, ਛੱਡ ਦੇ।
ਆਹੋ, ਹੁਣ ਭੱਜ ਕੇ
ਛੱਡ ਦੇ, ਮੈਂ ਨਹੀਂ ਭੱਜਦਾ।
ਹੱਦ ਆ ਤੇਰੇ ਵਾਲੀ। ਤੂੰ ਵੇਖ ਕੇ ਕਿਉਂ ਭੱਜਾ? ਤੈਨੂੰ ਆਵਾਜ਼ ਮਾਰੀ ਨਾ, ਸਰਪੰਚ ਲੈਂਦਾ ਨਾ ਨਾਲ ਹੀ।
ਤੇਰੇ ਪਿੰਡ ਦਾ ਸਰਪੰਚ ਆ ਨਾਲ। ਭਰਾਵਾ, ਉਹਦੀ ਕੋਈ ਗੱਲ ਨਹੀਂ।
ਕਿਉਂ ਫੇਰ ਭੱਜਿਆ ਕਿਉਂ ਤੂੰ?
ਭੱਜਿਆ ਕਿਉਂ ਫਿਰ ਤੂੰ?
ਇੱਥੇ ਆ ਤੂੰ। ਆ ਮਾਤਾ ਨੂੰ ਜਾਣਦਾ ਵਾ? ਆ ਮਾਤਾ ਨੂੰ ਜਾਣਦਾ ਵਾ? ਇੱਧਰ।
ਇੱਧਰ।
ਨਹੀਂ ਜਾਣਦਾ?
ਇਹ ਨਹੀਂ ਜਾਣਦਾ ਕੋਈ। ਬੂਹਾ ਖੜਾ।
ਕਮਾਲ ਆ ਤੇਰੇ ਵਾਲੀ।
ਮੈਂ ਤਾਂ ਕੁਦਰਤੀ ਵੇਖਣ ਗਿਆ, ਮੈਂ ਵੇਖਣਾ ਇੱਧਰ।
ਮੈਨੂੰ ਪਾਗਲ ਬਣਾਉਣ ਲੱਗਾ ਕਿ ਨਾ ਉਹ ਮਗਰ ਉਧਰ ਭੱਜ ਆਏ।
ਤੈਨੂੰ ਆਖ ਉਹ ਬੂਹਾ ਖੁਲਾ ਮੇਰਾ ਵੀਰ।
ਕੌਣ ਤੇਰੀ ਮਾਤਾ?
ਕਮਾਲ ਹੋ ਗਈ।
ਤੂੰ ਸੁੱਖੇ ਦਾ ਮੁੰਡਾ?
ਨਹੀਂ ਨਹੀਂ, ਇਹ ਤਾਂ ਸਾਡੇ ਪਿੰਡੋਂ ਹੀ ਆ।
ਠੀਕ।
ਯਾਰ, ਤੂੰ ਭੱਜਾ ਕਿਉਂ ਤੂੰ ਵੇਖ ਕੇ?
ਉਹ ਭਰਾਵਾ, ਮੈਂ ਕਿਹਾ ਮੈਨੂੰ ਪਤਾ ਨਹੀਂ, ਮੈਂ ਤਾਂ ਨਾ ਕਿਸੇ ਨੂੰ ਕਿਹਾ ਨਾ ਕੀਤਾ।
ਕਮਾਲ ਹੋ ਗਈ।
ਤੂੰ ਗੇਟ ਤਾਂ ਖੋਲਣ, ਤੈਨੂੰ ਕੀ ਪਤਾ ਲੱਗ ਗਿਆ?
ਤੂੰ ਗੇਟ ਖੋਲਦਾ, ਤੈਨੂੰ ਪਤਾ ਲੱਗਦਾ ਤੈਨੂੰ ਕੁਝ। ਭੈਣੇ ਦੀ ਨਨਾਣ ਦਾ ਕੀ ਨਾਮ ਆ? ਇਹਦੀ ਨਨਾਣ ਦਾ ਕੀ ਨਾਮ ਆ?
ਇਹ ਦੋ ਨੰਬਰੀ ਬੰਦਾ ਹੀ ਚਿੱਟਾ ਲਾਉਂਦਾ ਹੀ ਅੰਦਰ, ਡਰ ਕੇ ਭੱਜਾ ਹੀ, ਉਹ ਵੀ ਦੋ ਨੰਬਰ ਦਾ ਕੰਮ ਕਰਦਾ ਹੀ ਇਹਨੇ। ਹੋਰ ਸਾਨੂੰ ਦੇਖਦਾ ਨਹੀਂ ਪੈਣਾ।
ਚੱਲ ਉਹ
ਨਹੀਂ ਲੈਣਾ ਤੂੰ?
ਕੀ ਲੈਣਾ ਭਾਈ?
ਕੀ ਲੈਣਾ ਇੱਥੋਂ ਤੂੰ?
ਕੌਣ?
ਤੂੰ।
ਮੇਰਾ ਮੋਟਰਸਾਈਕਲ ਲੈ ਕੇ ਆਏ ਸੀ ਭਰਾ, ਹੋਰ ਮੈਂ ਕੀ ਲੈਣਾ? ਮੋਟਰਸਾਈਕਲ ਲੈਣਾ ਜਾ ਭਰਾਵਾ। ਤੁਸੀਂ ਆਦਾ ਜੋ ਮਰਜ਼ੀ ਕਰੋ, ਭੰਨ ਦੋ ਬਾਹਰ।
ਭੰਨ ਦੋ ਬਾਹਰ, ਕੰਧਾਂ ਤੂੰ ਟੱਪ ਕੇ ਉਹਨਾਂ ਦੇ ਭੱਜਣ ਦਿਆ।
ਮੈਂ ਤਾਂ ਨਹੀਂ ਖਿਲਾ, ਮੈਂ ਤਾਂ ਮੋਟਰਸਾਈਕਲ ਲੈਣ ਆਇਆ ਸੀ।
ਭੈਣ, ਲੜਨਾ ਲੜਨਾ ਮੇਰੀ ਭੈਣ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਨਹੀਂ, ਤੂੰ ਦੱਸ ਕਿੱਧਰ ਦੀ ਗਿਆ?
ਓਏ ਆ ਕੰਧ ਟੱਪਿਆ ਯਾਰ ਉਧਰ ਦੀ।
ਮੈਂ ਇੱਧਰ ਮੋਟਰਸਾਈਕਲ ਲੈਣ ਆਇਆ ਮੈਂ ਭਰਾਵਾ, ਨੰਗਾ ਹੀ।
ਲੈ, ਮੋਟਰਸਾਈਕਲ ਲੈਣਾ, ਕੰਧ ਟੱਪ ਕੇ ਭੱਜ ਗਿਆ ਜੀ।
ਮੋਟਰਸਾਈਕਲ ਖੜਾ ਕਰਦਾ ਇੱਥੇ।
ਗੱਲ ਹੋਰ ਵੀਰੇ, ਕੀ ਹਾਲ ਆ?
ਓਏ ਉਹਨਾਂ ਬੂਹਾ ਨਹੀਂ।
ਠੀਕ ਠਾਕ ਜੀ। ਗੱਲ ਵੀਰੇ ਇਹ ਆ ਕਿ ਇਹ ਮਾਤਾ ਵਾ ਨਾ ਜਿਹੜੀ, ਇਹ ਦਿਮਾਗੀ ਸਹੀ ਨਹੀਂ ਆ। ਇਹ ਆ ਪੀਹੇ ਵਾਲੇ ਤੋਂ। ਇਹ ਅੱਜ ਤੁਰੀ ਫਿਰਦੀ ਨਾ ਮਾਤਾ ਚਲੀ ਗਈ ਉੱਥੇ, ਝੋਨਾ ਲਾ ਰਹੇ ਸੀ ਮੋਟਰ ਤੇ ਵੀਰ, ਠੀਕ ਹੈ ਜੀ। ਉਹਨਾਂ ਨੇ ਇਹਨੂੰ ਬਿਠਾਇਆ, ਕੋਲ ਬਿਠਾਇਆ, ਠੀਕ ਆ। ਆਪਾਂ ਸੁਸਾਇਟੀ ਵੱਲੋਂ ਮੈਨੂੰ ਫੋਨ ਲਾਇਆ ਕਿ ਇਦਾਂ ਕੋਈ ਮੈਂਟਲੀ ਡਿਸਟਰਬ ਮਾਤਾ ਵਾ ਤੇ ਉਹ ਬੋਲਦੀ ਨਹੀਂ ਆ ਕੁਝ।
ਆਹ ਭੈਣ ਜਿਹੜੀ, ਉਹ ਭੈਣ ਵਾ ਜਿਹੜੀ ਬੋਲਣ ਡਈ ਆ,
ਬਾਈ ਜਾਣਦਾ, ਬਾਈ ਜਾਣਦਾ।
ਇਹ ਭੈਣ ਮਗਰ ਉਹਨੂੰ ਲੈਣ ਆਈ ਇਹਨੂੰ, ਤੇ ਉਹਨਾਂ ਨੇ ਘੱਲੀ ਨਹੀਂ ਨਾਲ, ਕਿਉਂਕਿ ਇਹ ਨਾ ਡਰਦੀ ਸੀ ਉਹਦੇ ਤੋਂ, ਜਿਹੜੀ ਮੈਂਟਲੀ ਡਿਸਟਰਬ ਭੈਣ ਨਾ, ਉਹ ਤੋਂ ਡਰਦੀ ਸੀ। ਇਹ ਉਹਨੂੰ ਲੈਣ ਆਈ ਪਰ ਇਹ ਗਈ ਨਹੀਂ ਉਹਦੇ ਨਾਲ। ਉਹਨਾਂ ਨੇ ਮੈਨੂੰ ਸੱਦਿਆ, ਮੈਂ ਇਹਨੂੰ ਪੁੱਛਿਆ ਭੈਣੇ ਇਹ ਕੌਣ ਵਾ? ਕਹਿੰਦੀ ਨਾ ਤੇਰਾ ਘਰ ਵਾਲਾ, ਉਹ ਵੀ 2 ਨੰਬਰ ਦਾ ਕੰਮ ਕਰਦਾ, ਉਹ ਵੀ ਨਹੀਂ ਇਹਨੂੰ ਰੱਖਦਾ, ਇਹਦਾ ਮੁੰਡਾ ਵੀ ਇਹਨੂੰ ਰੱਖਦਾ ਨਹੀਂ ਆ। ਭਰਾ ਇਹਦੇ ਪੇਕਿਆਂ ਮੈਂ ਗੱਲ ਕੀਤੀ ਆ, ਉਹ ਕਹਿੰਦੇ ਆ ਕਿ ਅਸੀਂ ਵੀ, ਮੈਂ ਇਟਲੀ ਆ, ਮੈਂ ਨਹੀਂ ਆ ਸਕਦਾ। ਦੂਜੇ ਭਰਾ ਨੇ ਵੀ ਨਹੀਂ ਫੋਨ ਚੱਕਿਆ। ਇਹ ਕਹਿੰਦੀ ਆ, ਭੈਣ ਕਹਿੰਦੀ ਆ ਕਿ ਇਹਦੀਆਂ ਕੁੜੀਆਂ ਇਹਦੇ ਨਨਾਣ ਨੇ, ਜੋ ਕਿ ਸ਼ਾਇਦ ਆਹ ਘਰ 'ਚ ਰਹਿੰਦੀ ਆ, ਉਹਨੇ ਕਿਤੇ ਵੇਚੀਆਂ ਵਾ। ਅਸੀਂ ਇਸ ਮੈਟਰ 'ਚ ਆਏ ਹਾਂ ਕਿ ਕੁੜੀਆਂ ਹਜੇ 18 ਸਾਲ ਤੋਂ ਘੱਟ ਵਾ, ਕਿਤੇ ਉਹ ਸਰਪੰਚ ਨੂੰ ਨਾਲ ਲੈ ਕੇ ਆਏ ਆ, ਉਸ ਪਿੰਡ ਦੇ ਪੀਹੇ ਵਾਲੇ ਪਿੰਡ ਦੇ ਸਰਪੰਚ ਨੂੰ ਵੀ ਨਾਲ ਲੈ ਕੇ ਆਇਆ, ਉਹ ਵੀ ਸਰਪੰਚ ਸਾਹਿਬ ਇੱਥੇ ਆ, ਉਹ ਵੀ ਨਾਲ ਆ, ਵੀ ਕਿਤੇ ਭੈਣ ਨੂੰ ਕਿਤੇ ਇਹ ਨਾ ਹੋਵੇ। ਪੁਲਿਸ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਤੁਸੀਂ ਪਹਿਲਾਂ ਆਪ ਗੱਲ ਕਰ ਲਓ ਕਿ ਕੁੜੀਆਂ ਜੇ ਤੁਹਾਨੂੰ ਮਿਲਦੀਆਂ ਠੀਕ ਆ, ਨਹੀਂ ਮਿਲਦੀਆਂ ਤੇ ਫਿਰ ਆਪਾਂ ਕਾਰਵਾਈ ਕਰਾਂਗੇ। ਸਾਨੂੰ ਇਹ ਕਿ ਕੁੜੀਆਂ ਕਿਤੇ ਵੇਚੀਆਂ ਨਾ ਹੋਣੇ ਨੇ, ਕਿਉਂਕਿ ਸਾਨੂੰ ਸ਼ੱਕ ਵਾ, ਇਹਨਾਂ ਭੈਣਾਂ ਨੇ ਪਿੰਡ ਵਾਲਿਆਂ ਨੇ ਦੱਸਿਆ ਵਾ।
ਇੱਕ ਉਹਦੇ ਸੱਟਾਂ
ਕਿ ਕੁੜੀਆਂ ਬਾਬਾ ਰਤਨ ਦੇਵ ਸੁਸਾਇਟੀ ਜੀ, ਆਪਾਂ ਤਰਨਤਾਰਨ ਜ਼ਿਲ੍ਹੇ ਤੋਂ ਆ।
ਕੁੱਟ ਮਾਰ ਵੀ।
ਹਾਂਜੀ, ਇਸ ਮੈਟਰ 'ਚ ਆਏ ਹਾਂ ਤੇ ਹੁਣ ਅਸੀਂ ਬੂਹਾ ਖੜਕਾਇਆ, ਸਰਪੰਚ ਨੇ ਬੂਹਾ ਖੜਕਾਇਆ ਵਾ, ਇਹ ਬੰਦਾ ਸਾਨੂੰ ਵੇਖ ਕੇ ਭੱਜ ਗਿਆ ਤੇ ਇਹ ਭੈਣ ਪਹਿਲਾਂ ਹੀ ਕਹਿੰਦੀ ਸੀ ਭੱਜਣ ਦਾ ਮਤਲਬ ਨਹੀਂ ਕੋਈ ਯਾਰ, ਆਪਾਂ ਪਿਆਰ ਨਾਲ ਗੱਲ ਕਰਨ ਆਏ ਆ, ਤਰੀਕੇ ਨਾਲ ਆਏ ਆ ਗੱਲ ਕਰਨ ਆ।
ਮਤਲਬ ਹੀ ਕੋਈ ਨਹੀਂ ਯਾਰ।
ਕੈਮਰਾ ਇਹਨੂੰ ਰੱਖ ਲਈ ਚੰਗਾ, ਕੱਲ ਨੂੰ ਕੋਈ ਆਪਾਂ ਨੂੰ ਇਹ ਨਾ ਕਵੇ, ਕੈਮਰਾ ਇਹਨੂੰ ਰੱਖ ਲਈ, ਕੱਲ ਨੂੰ ਕੋਈ ਇਹ ਨਾ ਕਵੇ ਕਿ ਇਹਨਾਂ ਨੇ ਜਾ ਕੇ ਧੱਕੇਸ਼ਾਹੀ ਕੀਤੀ ਆ। ਪਿੰਡ ਦੇ ਸਰਪੰਚ ਦੇ ਸਾਹਮਣੇ ਆਪਾਂ ਕਰ ਰਹੇ ਹਾਂ। ਹਾਂ, ਆਹ ਗੱਲ ਸੀ। ਆਕਾਸ਼ ਨਾਲ ਚੱਲ ਜਾ, ਤਾਂ ਚੱਲ ਜਾ।
ਨਾਲ ਹੋ ਜਾ ਵੀਰੇ, ਨਾਲ ਹੋ ਜਾ ਤੂੰ।
ਹਾਂ, ਕਿਸੇ ਨੂੰ
ਮੋਟਰਸਾਈਕਲ ਲੈ ਕੇ ਆਏ, ਮੋਟਰਸਾਈਕਲ ਵੇਚਤਾ ਹੋਊ ਇਹਦਾ।
ਆਕਾਸ਼ ਤੂੰ ਇੱਥੇ ਖਲੋ ਜਾ ਤੇ ਵੀਰ ਖੋਲ ਬੂਹਾ।
ਬਾਹਰ ਖੋਲ ਲਓ ਬਸ ਇੱਕ ਜਣਾ। ਨਹੀਂ, ਉਹਨਾਂ ਦਾ ਆਪਾਂ ਨਾਂ ਨਹੀਂ ਲੈਣਾ।
ਕਿਹਨਾਂ ਦਾ?
ਉਹ ਬੇਕਸੂਰ ਆ।
ਕਿਹੜਾ?
ਜਿਹੜੇ ਰਿਸ਼ਤੇਦਾਰ।
ਭੈਣੇ ਆਪਾਂ ਰਿਸ਼ਤੇਦਾਰਾਂ ਨੂੰ ਕੀ ਆਖਣਾ ਵਾ ਆਪਾਂ?
ਨਹੀਂ ਨਹੀਂ ਨਹੀਂ, ਉਹ ਆਪਾਂ ਵੀਡੀਓ 'ਚ ਵੀ ਨਹੀਂ ਲਿਆਉਣਾ।
ਹਾਂ, ਅਸੀਂ ਤੇ ਭੈਣੇ ਉਹ ਭੈਣ ਨੂੰ ਮਿਲਣਾ ਵਾ ਕਿ ਸਾਡੀਆਂ ਜਿਹੜੀਆਂ ਬੱਚੀਆਂ ਵਾ ਉਹ ਸਹੀ ਆ, ਕਿਤੇ ਉਹ ਵੇਚੀਆਂ ਤਾਂ ਨਹੀਂ ਹੈਗਾ।
ਜਿਹੜੀਆਂ ਇਹਨਾਂ ਕੁੜੀਆਂ ਦੋ, ਇੱਕ
ਇਸ ਮਾਤਾ ਦੀਆਂ ਕੁੜੀਆਂ ਵਾ, ਇਹ ਵਿਚਾਰੀ ਬੋਲ ਨਹੀਂ ਸਕਦੀ। ਨਹੀਂ ਆਪਾਂ ਚੱਲ ਬੂਹਾ ਕੀ ਖਲੋਣਾ ਇਦਾਂ। ਸਰਪੰਚ ਸਾਹਿਬ ਨੂੰ ਕਹਿੰਦੇ, ਸਰਪੰਚ ਸਾਹਿਬ ਪਤਾ ਕਰੋ ਕਿੱਥੇ ਆ।
ਮੇਰੀ ਗੱਲ ਸੁਣ।
ਠੀਕ ਆ।
ਮੈਂ ਤਾਂ ਐਂ ਦੀ ਮੈਂ ਵੜਿਆ ਸੀਗਾ ਯਾਰ।
ਕਿੱਧਰ ਦੀ ਵੜਿਆ? ਕਿੱਧਰ ਦੀ ਵੜਿਆ? ਉੱਧਰ ਰਾਹ ਨਹੀਂ ਕੋਈ।
ਕੰਧ ਉੱਤੋਂ ਦੀ ਯਾਰ, ਉਹ ਉੱਤੋਂ ਦੀ ਕੰਧ ਉੱਤੋਂ ਦੀ ਯਾਰ।
ਮੇਰੀ ਗੱਲ ਸੁਣ ਵੀਰ, ਤੇਰੀ ਵੀਡੀਓ ਆ ਗਈ ਊ ਤੇ ਤੇਰਾ ਐਵੇਂ ਵਿੱਚ ਹੋ ਜਾਣਾ ਈ। ਠੀਕ ਆ, ਤੂੰ ਦੱਸ ਦੇ ਉਹ ਹੈ ਕਿੱਥੇ ਆ ਬੰਦਾ।
ਕਿਹੜਾ ਬੰਦੇ ਨੂੰ ਲੱਭ?
ਉਹਦਾ ਨੰਬਰ ਦੇ ਤੂੰ।
ਆ ਗੇਟ, ਆ ਗੇਟ, ਆ ਗੇਟ ਜਿੰਦਾ ਲੱਗਾ ਵਾ।
ਦੱਸ ਯਾਰ, ਕਮਾਲ।
ਹਾਂ,
ਇਹਨੂੰ ਜਿੰਦਾ ਲੱਗਾ। ਇੱਕ ਪੌੜੀ ਮੰਗਾ, ਇੱਕ ਪੌੜੀ ਮੰਗਾਓ।
ਚੋਰੀ ਕਰਦੇ ਹੋਣਗੇ।
ਆ ਪਾਣੀ ਪਿਆ ਦੇ ਯਾਰ।
ਪੌੜੀ ਇੱਕ ਹੋਰ ਮੰਗਾਓ।
ਹੈ ਥਾਣੇ ਯਾਰ।
ਉਰੇ ਆਈ, ਮੇਰੀ ਗੱਲ ਸੁਣ।
ਹਾਂ।
ਥਾਣੇ ਬਈ ਲੱਗ ਗਈ ਹੁਣ ਕਿ
ਆਹੋ।
ਥਾਣੇ ਅਜੇ ਮੈਨੂੰ ਲੱਗਦਾ ਸਰਪੰਚੋਂ ਖਲੋਤਾ ਕਰ
ਸਰਪੰਚ ਨਾਲ ਆ ਪਿੰਡ ਦਾ, ਕੋਈ ਬਾਹਲੀ ਵੱਡੀ ਗੱਲ ਨਹੀਂ।
ਵੇਖਦੇ ਆ ਪਹਿਲਾਂ ਆਪਾਂ।
ਐਵੇਂ ਮਰ ਜਾ ਸਰਪੰਚ ਸਾਹਿਬ, ਰਾਹ ਹੀ ਹੈ ਨਹੀਂ ਉੱਧਰ, ਕੰਧ ਬਾਹਰੋਂ ਹੋਈ ਕੰਧ। ਸਰਪੰਚ ਸਾਹਿਬ ਉਰੇ ਆ ਤੂੰ। ਕੋਈ ਗੱਲ ਨਹੀਂ, ਬੰਦਾ ਉਹ ਦੁਕਾਨ
ਕਿਹੜੀ?
ਉਹੀ ਤਾਂ ਯਾਰ, ਮੈਂ ਤੁਹਾਨੂੰ ਕਿਹਾ ਸੀ ਨਾ ਬੰਦਾ ਉਧਰ ਦੀ ਭੱਜੂਗਾ।
ਇਹ ਆਪਦਾ ਦਾਅ ਲਾਉਣ ਆਇਆ ਸੀਗਾ, ਉਧਰੋਂ ਆਪਾਂ ਆ ਗਏ।
ਗੱਲ ਸਹੀ ਹੈ।
ਇਹ ਆਪਦਾ ਦਾਅ ਲਾਉਂਦਾ।
ਸੇਵ ਸਿੰਘ ਮਕੈਨਿਕ ਆ। ਹੋਰ ਸੁਣਾਓ, ਠੀਕ ਠਾਕ ਜੀ? ਉਹ ਠੀਕ ਠਾਕ। ਸੇਵ ਸਿੰਘ ਹੀ ਨਾ ਭਾਜੀ? ਜੀ। ਹਾਂ, ਇਹੋ ਪਿੰਡ ਆਪਣਾ? ਲੈ, ਸਾਨੂੰ ਤਾਂ ਪਤਾ ਹੀ ਨਹੀਂ। ਮੋਹਨ ਸਿੰਘ ਆਉਂਦਾ ਨਾ ਮਰਾਣੇ ਤੋਂ, ਉਹ ਮੇਰਾ ਟੀਮ ਮੈਂਬਰ ਆ।
ਅੱਛਾ।
ਹਾਂਜੀ, ਸੋਸਾਇਟੀ ਦਾ ਮੈਂਬਰ ਆ। ਆਪਾਂ ਇਸ ਮੈਟਰ 'ਚ ਆਏ ਹਾਂ ਕਿ ਇਹ ਇਹਦੀ ਨਨਾਣ ਦਾ ਘਰ ਸੀਗਾ, ਨਨਾਣ ਨੂੰ ਮਿਲੀਏ। ਸਰਪੰਚ ਨੂੰ ਅਸੀਂ ਨਾਲ ਲੈ ਕੇ ਆਏ ਹਾਂ। ਆਹ ਸਰਪੰਚ ਵਾ, ਇਹ ਉਹ ਪੀਹੇਵਾਲ ਦਾ ਸਰਪੰਚ ਵਾ। ਤੁਹਾਡੇ ਪਿੰਡ ਦੇ ਸਰਪੰਚ ਨੂੰ ਨਾਲ ਲੈ ਕੇ ਆਏ ਹਾਂ ਕਿ ਆਪਾਂ ਉਹਨਾਂ ਨੂੰ ਇਹੋ ਪੁੱਛਣਾ ਵਾ ਕਿ ਸਾਨੂੰ ਧੀਆਂ ਨੂੰ ਮਿਲਾ ਦਿਓ, ਬੱਚੀਆਂ ਨੂੰ, ਕਿ ਸਾਨੂੰ ਇਹ ਸ਼ੋਰਟੀ ਹੋ ਜੇ ਕਿ ਧੀਆਂ ਸੇਫ ਵਾ।
ਫਾਰਮ ਕਰਨਾ ਯਾਰ।
ਤੇ ਇਹ ਪਤੰਦਰ ਇਹਨਾਂ ਦੇ ਘਰੇ ਪਤਾ ਨਹੀਂ ਕਿਹੜਾ ਕੋਈ ਨਸ਼ੇੜੀ ਵੜਿਆ ਸੀਗਾ, ਸਾਨੂੰ ਵੇਖ ਕੇ ਉਹ ਭੱਜ ਗਿਆ ਤੇ ਅਸੀਂ ਸੋਚਿਆ ਵੀ ਉਹ ਮੁੰਡਾ ਹੀ ਭੱਜ ਗਿਆ ਸਾਨੂੰ ਵੇਖ ਕੇ, ਵੀ ਕਿਸੇ ਨੇ ਫੋਨ ਲਾਤਾ ਉਹ ਸੋਸਾਇਟੀ ਵਾਲੇ ਆਉਣ ਡਏ ਆ। ਗੱਲ ਇਹ ਹੋਈ, ਆਹ ਚੱਕਰ ਜੀ।
ਹੈ ਤਾਂ ਇੱਥੇ ਹੀ ਆ, ਇੱਥੇ ਹੀ ਆ।
ਹਾਂ, ਅੰਦਰ ਹੀ ਆ। ਤੇ ਭਾਜੀ ਜੇ ਉਹ ਸਹੀ ਆ ਤੇ ਆਪਾਂ ਨੂੰ ਇੰਨਾ ਰੌਲਾ ਪਾਉਣ ਦੀ ਲੋੜ ਹੀ ਕੀ ਆ?
ਬਾਈ।
ਉਹ ਆਪ ਦੇ ਇਹਨੂੰ ਫੜਾਓ, ਨਹੀਂ ਤੇ ਫਿਰ।
ਮੇਰੇ ਕੋਲ ਚਾਬੀ ਆਈ ਤਾਂ
ਤੇਰਾ ਮੁੰਡਾ ਵੀ ਨਾਲ ਲਾਉਂਦਾ।
ਲਿਆ ਪਾਣੀ ਪੀਏ ਘੁੱਟ।
ਇੱਧਰ ਕਿੱਧਰ ਗੱਲ ਸੁਣ। ਆ ਝੂਠ ਮਾਰਦਾ ਤੇਰੇ
ਆ ਦਿਓ, ਪਾਣੀ ਦਿਓ।
ਮੇਰੀ ਗੱਲ ਸੁਣ, ਹਾਂ ਦੱਸ ਵੀ।
ਸਮਾਨ ਲਾਵੇ ਨਾ ਲਾਵੇ।
ਦੱਸ।
ਹਾਂ, ਦੋ ਦਾ ਉਹਦਾ ਕਹਿੰਦਾ ਮੇਰਾ ਮੁੰਡਾ ਲਾਉਂਦਾ।
ਤੇਰਾ ਵੀ ਕਹੀ ਜਾਂਦਾ।
ਮੈਂ ਯਾਰ ਮੋਟਰਸਾਈਕਲ ਦੀ ਬਾਤ ਆ, ਮੈਂ ਕੰਧ
ਵੀਰ, ਵੀਰ ਮੇਰਿਆ, ਵੀਰ ਮੇਰਿਆ, ਉਹ ਭਰਾ, ਓਏ ਵੀਰ, ਤੇਰੇ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ। ਮੇਰਾ ਗੱਲ ਸੁਣ ਲਾ, ਤੇਰੇ ਨਾਲ ਸਾਡਾ ਕੋਈ ਵੈਰ ਥੋੜੀ ਆ।
ਮੇਰੇ ਨਾਲ ਕਿਹੜਾ ਯਾਰ ਕਿਸੇ ਦੀ ਦੁਸ਼ਮਣੀ ਯਾਰ, ਗਿਆਨੀ ਯਾਰ।
ਸਾਡਾ ਕੋਈ ਚੱਕਰ ਨਹੀਂ ਸਾਨੂੰ।
ਮੈਂ ਕਾਹਦੇ ਨਾਲ ਬੂਹਾ ਖਲਾਵਾਂ?
ਤੂੰ ਜਵਾਬ
ਅੰਦਰ ਟੱਪ ਬਾਈ ਹੋਣੀ। ਮੇਰੀ ਗੱਲ, ਹਾਂ ਮੈਂ ਤੇ ਨਾਲ ਠੀਕ ਆ।
ਬੂਹਾ ਖਲਾ ਦੇ, ਉਹਨੇ ਜਵਾਕ ਲੈ ਕੇ ਜਾਣੇ ਹੋਰ ਕੋਈ।
ਹਾਂ ਤੇ ਲੈ ਜਾਣਾ,
ਕੋਈ ਮੈਟਰ ਨਹੀਂ।
ਜਵਾਕ ਕੁੜੀਆਂ ਇੱਥੇ ਰਹਿੰਦੀਆਂ?
ਪੌੜੀ ਲਾਈ ਯਾਰ।
ਫੜ ਯਾਰ ਗਲਾਸ।
ਕੁੜੀਆਂ ਮਾਤਾ ਦੀ ਇੱਥੇ ਆ, ਭੈਣ ਕੋਲ। ਮਾਤਾ ਹੋਵੇ, ਕੁੜੀਆਂ ਇੱਥੇ ਆ ਮਾਤਾ ਦੀਆਂ, ਮੁੰਡਾ ਵੀ ਇੱਥੇ ਆ, ਇੱਥੇ ਆ ਮੁੰਡਾ ਵੀ ਇੱਥੇ ਆ, ਕੁੜੀਆਂ ਵੀ ਇੱਥੇ ਆ।
ਮੇਰੀ ਗੱਲ ਸੁਣੋ, ਉਹ ਆਮਣੇ ਸਾਹਮਣੇ ਕੁਰਸੀ ਡਾਹ ਕੇ ਕੌਣ ਬੈਠਾ?
ਬੈਠੇ ਕੁਰਸੀਆਂ ਦਾ, ਕੁਰਸੀਆਂ ਡੱਠੀਆਂ ਪਈਆਂ।
ਇਹ ਨਾਲ ਲਿਜਾਓ, ਇਹ ਅੰਦਰ ਆਪੇ ਦੱਸੋ।
ਆਪ ਇੱਧਰ ਬਾਬਾ।
ਭੱਜਿਆ ਯਾਰ ਬਾਹਰ।
ਨੇਰੀ ਬਣ ਗਿਆ ਨਿਕਲ ਕੇ ਤਾਂ।
ਸਿਹਤ ਕਹਿੰਦੇ ਕਾਫੀ ਡਾਊਨ ਹੋਈ ਸੀ ਤੁਹਾਡੀ।
ਨਹੀਂ, ਮੈਂ ਤਾਂ ਠੀਕ ਸੀਗਾ।
ਵਾਈਫ ਦਾ ਤੇ ਮੈਨੂੰ ਪਤਾ ਸੀ ਨਾ, ਤੁਹਾਡਾ ਵੀ ਮੈਨੂੰ ਪਤਾ ਲੱਗਾ ਸੀ, ਮੋਹਨ ਆ ਕੇ ਦੱਸਦਾ ਸੀ ਨਾ ਕਿ ਉਹ ਵੀਡੀਓ ਨਹੀਂ ਹੋਣੀ ਨੇ ਪਾਉਂਦੇ।
ਬਸ ਉਦੋਂ ਥੋੜੇ ਪਰੇਸ਼ਾਨੀ।
ਪਹਿਲਾਂ ਇੱਧਰ ਦੀ ਬਾਹਰ ਖੜਾ।
ਠੀਕ ਹੈ ਹੁਣ ਤਾਂ ਸਹੀ।
ਜਦੋਂ ਮੈਂ ਐਂ ਚੱਲ ਕੇ ਗਿਆ ਉਦੋਂ ਨੂੰ ਆ ਬਾਈ।
ਤੁਹਾਡਾ ਉਹ ਕੰਮ ਹੈ ਹਨਾ, ਉਹ ਦੂਜਾ ਰੌਲੇ ਰੁਪਿਆ।
ਨਹੀਂ, ਮੈਂ ਕਰ ਦੂੰਗਾ, ਐਡਿਟ ਕਰ ਦੂੰਗਾ।
ਨਹੀਂ ਨਹੀਂ, ਉਵੇਂ ਨਹੀਂ, ਉਂਝ ਉਂਝ ਗੱਲ ਆ ਵੀ।
ਆਹ ਉਦਾਂ ਤੇ ਬਾਬੇ ਹੁਣ ਕੀ ਦੱਸਾਂ, ਹੁਣ ਅੱਜ ਤੋਂ 10 ਦਿਨ ਪਹਿਲਾਂ
ਦਲੇਰੀ ਧਾਰ ਕੇ ਆਉਣਾ ਪੈਂਦਾ।
ਬਾਬਾ ਨਾਨਕ ਉਦਾਂ ਮੈਂ ਵੀ ਆਖਾਂ, ਉਦਾਂ ਪਤਾ ਨਹੀਂ ਸਮਝ ਨਹੀਂ ਲੱਗਦੀ ਜਦੋਂ ਨਾਰਮਲ ਹੋਈਦਾ ਨਾ।
ਹਾਂਜੀ ਵੀਰ ਜੀ, ਆਂਢ ਗੁਆਂਢ ਪਤਾ ਨਹੀਂ ਲੱਗਦਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ, ਕੀ ਕਰਦੇ ਕੀ।
ਭੈਣੇ ਅੱਜ ਕੱਲ੍ਹ ਕਲਯੁਗ, ਆਪਦਾ ਘਰ ਹੀ ਸੰਭਾਲ ਲਈਏ, ਇੰਨਾ ਬੜਾ ਸਿੱਧੀ ਗੱਲ ਆ।
ਅਸਲ ਦੇ ਵਿੱਚ ਨਾ ਪਤਾ ਕੀ ਹੈ, ਇਹੋ ਜਿਹੇ ਬੰਦੇ ਤੋਂ ਹਰ ਬੰਦਾ ਡਰਦਾ ਹੁੰਦਾ ਵੀ ਪਤਾ ਨਹੀਂ
ਉਹ ਸਾਡੇ ਘਰ ਵਾਲੀ ਗੱਲ ਹੋ ਗਈ ਨਾ।
ਹਾਂ,
ਕੱਲਾ ਕੱਲਾ ਜੀ ਹੁੰਦਾ ਵੇ, ਥੋੜੀ ਬਹੁਤੀ ਆਪਾਂ।
ਹਾਂਜੀ ਹਾਂਜੀ, ਇਹ ਹੁਣ ਮੈਂ ਨਾਲ ਆਈ ਮੇਰੀ ਵੀਡੀਓ ਬਣਾ ਕੇ।
ਇਹ ਭੈਣ ਨੇ ਸਟੈਂਡ ਲਿਆ ਵਾ, ਇਹ ਜਠਾਣੀ ਆ ਉਹਨਾਂ ਦੇ ਪਰਿਵਾਰ ਚੋਂ। ਇਹ 3 ਮਹੀਨੇ ਹੋ ਗਏ ਭੈਣ ਨੇ ਆਪਣੇ ਕੋਲ ਰੱਖਿਆ, 6 ਮਹੀਨੇ।
6 ਮਹੀਨੇ, 12ਵੇਂ ਮਹੀਨੇ ਦੇ ਆਏ ਵੇ ਆ।
ਇਹਦਾ ਮਾਤਾ ਦਾ ਸਕਾ ਭਰਾ ਇਟਲੀ ਦੇ ਵਿੱਚ ਆ। ਮੈਂ ਉਹਨੂੰ ਫੋਨ ਲਾਇਆ ਵਾ, ਕਹਿੰਦਾ ਵੀਰ ਮੇਰੇ ਤੋਂ ਨਹੀਂ ਸੰਭਾਲੀ ਜਾਂਦੀ, ਮੈਂ ਕੀ ਕਰਾਂ? ਮੈਂ ਭਰਾ ਚਲੋ ਚੜ੍ਹਦੀ ਕਲਾ। ਆਹੋ, ਜੇ ਭਰਾ ਨੂੰ ਪੁੱਛਿਆ
ਇਹ ਗੇਜੋ ਦੀ ਨੂੰਹ ਸੀ।
ਗੇਜੋ ਨੂੰ ਮੈਂ 400 ਉਹਦੀ ਦਿਹਾੜ ਦੀ ਨੌ ਆ।
ਅੱਛਾ, ਤੇ ਮੁੰਡਾ ਸੀ ਜਿਹੜਾ ਇਹਦਾ ਗੇਜੋ ਦਾ,
ਹਾਂਜੀ ਹਾਂਜੀ,
ਹੈਗਾ
ਗੇਜੋ ਦਾ ਮੁੰਡਾ ਇਹਦਾ ਸੀ।
ਉਹ ਵੀ ਇੱਥੇ ਨਾਲ ਹੀ ਆ, ਨਾਲ ਹੀ ਕੁੜੀ ਆ।
ਹੈਗਾ ਵਾ ਉਹ।
ਨਹੀਂ, ਮੁੰਡਾ ਗੋਪੀ ਨਹੀਂ ਇੱਥੇ ਹੈਗਾ।
ਇੱਥੇ ਹੀ ਆ ਨਾਲ ਹੀ।
ਮੈਂ ਇੱਥੇ ਰਹਿਣਾ ਰਟੌਰ ਵੀ ਆ।
ਰੋਡਵੇਜ਼ ਸੈਕਟਰੀ ਆ।
ਹਾਂਜੀ, ਰੋਡ ਵਿੱਚ ਪੱਟੀ ਰੋਡ ਵਿੱਚ।
ਅੱਛਾ, ਮੇਰੇ ਡੈਡੀ ਪੰਚਾਇਤ ਸੈਕਟਰੀ ਆ, ਪੰਚਾਇਤੀ ਮਹਿਕਮੇ ਚ।
ਅੱਛਾ ਅੱਛਾ, ਵਧੀਆ ਵਧੀਆ। ਅੱਛਾ, ਅਸੀਂ ਵੀ ਜਾਣਾ ਸੀ ਪਿੰਡ ਗਿਆ ਤੇ ਤਾਂ ਉੱਥੇ ਫਿਰ ਅਸੀਂ ਖੰਡ ਮਿਲ ਕਰਕੇ ਇੱਥੇ ਰਹਿਣ ਲੱਗ ਗਏ। ਬਾਕੀ ਮੈਂ ਮਹਾਂਵੀਰ ਹੋਣੀ ਜਾਣਦੇ ਆ, ਭਾਈ ਅੰਮ੍ਰਿਤਪਾਲ ਦੇ ਨਾਲ ਹੀ ਸੀ ਅਜਨਾਲੇ ਕਨਾਲੇ ਹੋਣੇ ਕਾਂਡ ਕੂੰਡ ਦੇ।
ਓਕੇ ਓਕੇ, ਅੱਛਾ ਅੱਛਾ, ਮਹਾਂਵੀਰ ਆਪਣੇ ਨਾਲ ਪਿਆ ਪਿਆ। ਉਦਣ ਵੀ ਗਏ ਤੁਸੀਂ ਜਿੱਦਣ ਆ ਮਰਖਈ ਆਈ ਸੀ ਜਿੱਦਣ, ਮੈਂ ਵੀ ਉੱਥੇ ਯਾਰ।
ਹਾਂ, ਉਹ ਫਿਰ ਉਹ ਬੂਆ ਬੂਆ ਖਲਾਓ ਯਾਰ, ਬੂਆ ਬੂਆ ਖਲਾ, ਸਰਪੰਚ ਨੂੰ ਕਹ ਬੂਆ ਖਲਾ, ਹੁਣ ਕਹ ਬੂਆ ਖਲਾ।
ਕਿ ਬੂਹਾ ਖੋਲ, ਆਪਾਂ ਬੂਹੇ ਥਾਣੀ ਜਾਵਾਂਗੇ ਯਾਰ। ਬੂਹਾ ਖਿਲਾਫ ਆਪਾਂ ਕੰਧਾ ਟੱਪ ਕੇ ਕਿਉਂ ਜਾਣਾ?
ਦੂਜਾ ਲੋਕ ਆ ਜੀ, ਦੂਜਾ ਲੋਕ ਲੱਗਾ ਵਾ।
ਹਾਂ,
ਪਤਾ ਤੈਨੂੰ ਸਾਰਾ ਸੱਜਣਾ, ਤੂੰ ਆਇਆ ਵਾ।
ਸਾਰੇ ਹੀ ਅੰਦਰ ਆ, ਕੋਈ ਨਹੀਂ ਜੀ ਬਾਹਰ।
ਨਾ ਨਾ, ਕੋਈ ਨਾ, ਅੰਦਰ ਆ ਤਾਂ ਫਿਰ ਬਾਹਰ ਥੋੜੀ ਜਾਣਗੇ।
ਆਕਾਸ਼ ਆਂਦੀ ਆ ਜਾ, ਖੋਲਣ ਲੱਗਿਆ, ਖੋਲਣ ਲੱਗੇ।
ਚੱਲ ਆਂਟੀ ਅੰਦਰ ਮਾਰੋ। ਇਹ ਤਾਂ ਕਹਿੰਦਾ ਮੈਂ ਕੰਧ ਟੱਪ ਕੇ ਆਇਆ, ਜਾਂ ਤਾਂ ਇੱਥੇ ਨੂੰ ਪਾ ਲਈਏ ਲੰਮਾ।
ਹਾਂਜੀ,
ਚਾਬੀ ਨਹੀਂ ਛੇਤੀ ਫੜਾਉਂਦੇ।
ਇਹਨੂੰ ਚੱਕ ਕੇ ਲੈ ਜਾਓ ਨਾਲ।
ਇਹਨੂੰ ਕੀ ਕਰਾਂਗੇ ਜਾ ਕੇ ਨਾਲ?
ਇਹਨੂੰ ਵਿਚਾਰ ਨੂੰ ਕੀ ਕਰਨਾ, ਬਾਹਰ ਛੱਡ ਕੇ ਜਿਹੜਾ ਛੱਡਣ ਆਉਣਾ ਪਊਗਾ।
ਬਾਅਦ ਵਿੱਚ ਇਹ ਛੱਡਣ ਵਾਲਾ ਪੈਣਾ।
ਤੇ ਇਹਨਾਂ ਨੂੰ ਪੁਲਿਸ ਨਹੀਂ ਰੱਖਦੀ ਤੇ
ਇਹਦਾ ਕੋਈ ਸੱਪ ਹੀ ਆ ਗਲ ਪਾਉਣਾ।
ਮੈਨੂੰ ਤੇ ਵੀ ਨਹੀਂ ਪਤਾ ਪਿੰਡੋਂ ਗੋਲੀਆਂ ਕਿੱਥੋਂ ਮਿਲਦੀਆਂ। ਹਾਂ
ਐੜ ਤਾਂ ਅੰਦਰੋਂ ਕੋਈ ਨਾ ਨਿਕਲੇ ਨਾ, ਤੂੰ ਚੋਰੀ ਦੇ ਇਲਜ਼ਾਮ 'ਚ ਪੁੱਤ ਅੰਦਰ ਹੀ ਆਏਗਾ।
ਖਲਾਓ ਤੇ ਬੂਹਾ ਖਲਾਓ। ਮੈਂ ਬੂਹਾ ਕਿਵੇਂ ਲਾ ਗਏ ਹੋ? ਸਰਪੰਚ ਸਾਹਿਬ ਅੰਦਰ ਹੀ
ਚਲੋ ਯਾਰ ਆ
ਕਮਰਿਆਂ 'ਚ ਹੋਣਗੇ।
ਚੱਲ ਥੋੜਾ ਸਰਪੰਚ ਆਇਓ ਆਇਓ ਆਇਓ।
ਹਾਂ,
ਸਰਪੰਚ ਸਾਹਿਬ ਲਾਓ ਫੋਨ।
ਉਹ ਕਹਿੰਦੇ ਮਾਤਾ ਤੁਰਿਆ ਫਿਰਿਆ ਨਹੀਂ ਜਾਂਦਾ, ਕੱਲੇ ਨੂੰ ਥੋੜੀ ਛੱਡ ਕੇ ਜਾਣਗੇ ਮਾਤਾ ਨੂੰ। ਫਿਰ ਤੇ ਕੋਈ ਨਹੀਂ, ਮਾਤਾ ਕੋਲੇ ਜਾ ਵੜੋ, ਆਪਾਂ ਕਿਹੜਾ ਮਾਤਾ ਨੂੰ ਬਾਹਰ ਸੱਦਣਾ।
ਉਹ ਸਾਰੇ ਇੱਥੇ ਹੀ ਆ ਭਰਾਵਾ, ਸਾਰੇ ਇੱਥੇ ਹੀ ਆ।
ਮਾਤਾ ਦੇ ਕੋਲੇ ਜਾ ਵੜਦੇ ਆ।
ਹਾਂ ਵੀਰ,
ਅੰਦਰੋਂ ਵੀ ਬੂਹਾ ਬੱਚਾ ਯਾਰ, ਕਿੱਥੇ ਚੱਲ ਜਾਂਗੇ? ਅੰਦਰੋਂ ਵੀ ਲੋਕ ਆ, ਅੰਦਰੋਂ ਵੀ ਲੋਕ ਆ। ਕੋਈ ਨਹੀਂ, ਮੈਂ ਥਾਣੇ ਵਾਲੇ ਖਲਾ ਲੈਣਗੇ ਆ ਕੇ।
ਮਾਤਾ ਨੂੰ ਕਿਵੇਂ ਬੂਹਾ, ਮਾਤਾ ਨੂੰ ਬਾਬਾ ਬੂਹਾ ਕਿਵੇਂ ਲਾ?
ਤੇਰਾ ਮੋਟਰਸਾਈਕਲ ਕਿੱਥੇ ਆ?
ਮਾਤਾ ਹੈਗੀ ਥੋੜੀ ਗਰਮ ਚ, ਉੱਥੇ ਕਿਤੇ ਹੱਥੋਂ ਪਈ ਵਾਲਾ ਕੰਮ ਕਿਤੇ ਮੈਂ ਤੈਨੂੰ ਕੰਮ ਨਹੀਂ ਬਈ, ਇਹ ਚੀਜ਼ਾਂ ਦੇਖੀਆਂ ਮੈਂ, ਸੀਰੀਅਸ ਹੋ
ਆਹੋ। ਹਾਂ, ਉਹਦੇ ਲਾਗੇ ਲਾਗੇ ਰਹਿ ਉਹਦੇ।
ਜਿਹਨੂੰ ਤੂੰ ਕਹਿੰਦਾ ਨਾ ਭੱਜਦੇ ਉਹ।
ਉਹ ਕਿਸੇ ਬੰਦਾ ਦੇ ਨਾਲ ਜਾਣਾ।
ਓਏ ਇਹਦੇ ਹੋਰ ਹੋਰ ਕਿਸੇ ਤੋਂ ਨਾ ਇਹਦੀ ਛੱਤ ਠਗਾ ਦਿਓ, ਇਹਦੀ ਰਾਸ਼ੀ ਮਾੜੀ ਲੱਗਦੀ ਆ।
ਖਾਦਾ ਕੀ ਤੂੰ ਮੈਨੂੰ ਇਹ ਦੱਸ।
ਮਾਤਾ, ਉਹ ਸਹੀ ਗੱਲ ਆ, ਸੀਰੀਅਸ ਗੱਲ ਆ, ਸਹੀ ਗੱਲ ਹੈਗੀ ਤੈਨੂੰ ਮੈਂ ਬਹੁਤ ਫਰਕ ਪੈਣਾ ਇਹ ਚੀਜ਼ ਨਾਲ।
ਪੌੜੀ ਲਾਓ, ਆਪਾਂ ਉੱਤੇ ਚੱਲ ਗਏ।
ਬੁੜੀ ਦਾ ਹੈ ਸਬਜ਼ੀ
ਹਾਂਜੀ।
ਕੁੜੀ ਬਾਗੇ ਵਾਲੇ ਹੁੰਦੀ ਸੀ, ਉਹ ਛੱਡ ਗਏ ਆ ਕੱਲ ਪਰਸੋਂ ਦੇ।
ਸਰਪੰਚ ਸਾਹਿਬ ਨੂੰ ਕਿਹਾ, ਸਰਪੰਚ ਸਾਹਿਬ ਕਹਿੰਦਾ ਰੁਕ ਜਾਓ 2 ਮਿੰਟ।
ਇਹ ਹੁਣ ਜਦੋਂ ਬੂਹਾ ਖੋਲਦੇ ਨਹੀਂ ਉਹ।
ਫਿਰ ਸਰਪੰਚ ਤੋਂ ਹੀ ਲਵਾਉਂਦੇ ਆਪਾਂ, ਆਪ ਕਿਉਂ ਲਾਵਾਂਗੇ?
ਸਹੀ ਗੱਲ ਆ।
ਹਾਂ।
ਅੰਦਰ ਹੀ ਹੈਗੇ ਆ ਸਾਰੇ ਹੀ।
ਮੈਂ ਬਾਰੀ ਜੀ ਲੱਗੀ ਉਹਦੇ ਲਈ ਮਾਰਦੇ ਛਾਲ ਅੰਦਰ।
ਧਰਨਾ ਤਾਂ ਲੱਗੇ ਹੀ ਆ ਫਿਰ।
ਆਹੋ, ਫਿਰ ਉਹ ਨਹੀਂ ਅੰਦਰ ਜਾਣਾ ਤਾਂ।
ਉਹਨੂੰ ਪੁੱਛ ਲਓ, ਉਹ ਤੇ ਰਾਸ਼ਨ ਪਾਣੀ ਤੇ ਉਹਦਾ ਨਾਂ ਹੈ, ਫਿਰ ਮੈਂ ਬਾਹਰ ਆ ਜੇ।
ਪੌੜੀ ਨਾ ਤਿਲਕ ਜਾ ਕੇ।
ਅਰੇ ਧਿਆਨ ਨਾਲ। ਭੈਣੇ, ਧਿਆਨ ਨਾਲ। ਹਾਂ, ਉਤਰ ਕੇ ਕੀ ਕਰੇਗਾ ਤੂੰ ਉੱਥੇ? ਰਹਿਣ ਦੇ ਉਤਰਨਾ।
ਅੰਦਰੋਂ ਚਟਨੀ ਲਾ ਦਿੰਦੇ ਯਾਰ।
ਹਾਂ।
ਬਾਹਰ ਤਾਂ ਖੋਲਦੇ ਨੇ, ਖੋਲਣ ਨੂੰ।
ਉਹਨਾਂ ਡਿਜ਼ਾਈਨ ਇਸ ਤਰੀਕੇ ਨਾਲ ਕੀਤਾ।
ਸਹੀ ਨਹੀਂ ਪੈਦਲ ਉਹ ਵੀ ਨਾਰਮਲ ਵੀ ਆ, ਬਾਰੀ ਥਾਣੇ ਵੜਦੇ ਨਿਕਲਦੇ ਆ।
ਫਿਰ ਕੰਮ ਹਾਈ ਲੈਵਲ ਤੇ ਹੋਊਗਾ ਨਾ।
ਵੱਡੇ ਨੂੰ ਜਿੰਦਾ ਲੱਗਣਾ।
ਕੰਮ ਵੱਡੇ ਪੱਧਰ ਤੇ ਹੋਊਗਾ ਫਿਰ।
ਸਰਪੰਚ ਸਾਹਿਬ, ਤੁਸੀਂ ਲਾਓ ਫੋਨ, ਤੁਸੀਂ ਥਾਣੇ ਲਾਓ ਫੋਨ। ਓਏ ਉਹ
ਹਾਂ।
ਆ ਜਾ ਮਾੜਾ ਜਿਹਾ।
ਉਹਨੂੰ ਕੀ ਕਰੋਗੇ ਫੜ ਕੇ ਵੀ? ਉਹਨੂੰ ਫੜ ਕੇ ਵੀ ਕੀ ਕਰੋਗੇ? ਮਹਾਂਵੀਰ ਵੀਰ, ਉਹਨੂੰ ਫੜ ਕੇ ਵੀ ਕੀ ਕਰੋਗੇ?
ਵੇਖਿਆ ਜਾਣਾ ਮੈਂ ਜਾਣਦੇ ਬਹੁਤ ਤੇ ਆ ਬੰਦਾ ਕਿਹੜਾ ਹੋਇਆ।
ਹਾਂਜੀ, ਹੈਂ, ਸਰਪੰਚ ਨੂੰ ਕਹੋ, ਸਰਪੰਚ ਲਾ। ਆਹੋ।
ਠੀਕ ਨੇ ਜੇ ਹੋਏਗਾ ਤਾਂ ਅੰਦਰ ਹੀ ਆ।
ਆਹੋ, ਉਹਨਾਂ ਕਿਹਾ ਪੁਲਿਸ ਬੁਲਾ ਲੈਨੇ ਫਿਰ। ਹਾਂ।
ਆਹ ਬੰਦਾ ਫੜਾਵਾਂਗੇ ਸਾਰਾ ਕੁਝ ਬਾਹਰ ਆਉਣਾ ਕਿੱਥੇ ਜਾਏਗਾ?
ਉਹ ਵੇ ਲੱਗਿਆ, ਲਿਆਉਂਦਾ ਲਿਆਉਂਦਾ ਕਹਿੰਦਾ ਮੈਨੂੰ ਚੱਪਲਾਂ ਪਾ ਲੈਣ ਦੇ।
ਉਹ ਬਾਹਰ ਭੱਜਿਆ ਬੜਾ, ਸਾਨੂੰ ਪਤਾ ਡਿੱਗਦਾ ਦੋ ਵਾਰੀ ਬਾਜੀ ਲੱਗੀ ਉਹਦੀ।
ਗੁਰਦਾ ਮੈਨੂੰ ਕਹਿੰਦਾ ਕਿ ਉੱਧਰ ਚਲ ਗਿਆ, ਚਲ ਗਿਆ, ਚਲ ਗਿਆ, ਮੈਂ ਹੋਰ ਕਿਤੇ ਮਗਰ।
ਉਹ ਮਾੜਾ ਆਪਣਾ ਬੰਦਾ ਤਗੜਾ ਜਿਹੜਾ ਇਹਨਾਂ ਮਗਰ ਭੱਜ।
ਇਹ ਮੈਂ ਤਾਂ ਕੈਮਰਾ ਫੜਿਆ ਵਾ, ਮੈਂ ਕਿਹਾ ਤੂੰ ਭੱਜ, ਹੁਣ ਨਹੀਂ ਕਿਸੇ ਨੇ ਭੱਜਣਾ।
ਮੈਂ ਇੱਧਰ ਦੀ ਹੋ ਗਿਆ, ਮੈਨੂੰ ਪਤਾ ਨਹੀਂ ਐ ਨੂੰ ਭੱਜਣਾ ਹੈ।
ਭੱਜਾ ਤੇਰੇ ਕੋਲੋਂ ਨਿਕਲ ਗਿਆ ਸੀ।
ਮੈਂ ਜਾ ਕੇ
ਇੱਥੇ ਆ ਖਲੋਤਾ ਤੇ ਕੋਲੋਂ ਲੰਘ ਗਿਆ, ਲੰਘਿਆ ਹੀ ਕੋਲੋਂ ਦੇ।
ਇਹਦਾ ਡੀਪੀ ਦਾ ਇਹਦਾ ਡੀਪੀ ਦਾ ਕੋਰਸ ਨਾ ਕੀਤਾ, ਅੰਦਰ ਗਿਆ ਸੀਗਾ।
ਮੈਨੂੰ ਕੀ ਪਤਾ ਸੀ ਇਹ ਕਿ ਉਹ
ਅੱਛਾ।
ਇੱਧਰ ਜਾਣਾ ਭੱਜ ਗਿਆ, ਭੱਜ ਗਿਆ ਹੈ। ਮੈਂ ਸ਼ਾਇਦ ਇਹੋ ਹੀ ਹੋਣਾ ਹੈ। ਇਹ ਬਾਈ ਮੇਰੇ ਮਗਰ ਸੀ।
ਤੈਨੂੰ ਨਹੀਂ ਪਤਾ ਬਗਾਨਾ ਬੰਦਾ ਕਿਹੜਾ ਭੱਜਣ ਦਾ ਸਾਡੇ।
ਤੁਸੀਂ ਸਾਰੇ ਉੱਧਰ ਸੀ, ਮੈਂ ਇੱਧਰ ਵੀ ਗਿਆ। ਕਹਿੰਦਾ ਭੱਜ ਗਿਆ, ਭੱਜ ਗਿਆ। ਮੈਨੂੰ ਕਹਿੰਦਾ ਮੈਂ ਮਰਿਆ ਬਹੁਤ ਬਈ। ਇਹ ਵੀਰ ਇੱਧਰ ਦੀ ਭੱਜ ਗਿਆ ਨਾ, ਗਾੜੀਆਂ ਦੀ ਹੋ ਗਿਆ।
ਇਹ ਜਦੋਂ ਪੁਲਿਸ ਪਾਸ ਹੁੰਦੀ ਉਦੋਂ ਇਦਾਂ ਹੀ ਕਰਦੇ ਆ। ਤੂੰ ਆਪਦਾ ਫਰਜ਼ ਨਿਭਾ ਲਿਆ ਕਿ ਨਹੀਂ?
ਭੱਜੇਗਾ,
ਉਹ ਤੂੰ ਤੇਰਾ ਫਰਜ਼ ਨਿਭਾ ਲਿਆ ਤੂੰ ਕਿ ਨਹੀਂ ਆਪਦਾ ਜੇ? ਹੈਂ?
ਨਿਭਾ ਲਿਆ ਭਰਾ।
ਹੈ।
ਮੈਂ ਉਹਦੀ ਵੀ ਉਹਦਾ ਕੰਮ ਹੀ ਖਰਾਬ ਕਰਤਾ ਮੈਂ।
ਹਾਂ ਬਾਈ।
ਇਹ ਤੇ ਜੇ ਜੇ ਕੀਤੀ ਹੋਈ ਤੂੰ ਵੀ ਜੇ
ਨਹੀਂ, ਮੇਰੇ ਕੰਮ ਵਾਲਾ ਬਾਈ।
ਉਹਦਾ ਗਾਲਾਂ ਕੱਢ ਦਾਂਗਾ।
ਨਹੀਂ ਯਾਰ, ਮੈਨੂੰ ਗਾਲਾਂ
ਇਧਰ ਮੂੰਹ ਕਰ। ਤੁਸੀਂ ਚਿੱਟਾ ਕਿੱਥੋਂ ਕਿੱਥੋਂ ਇਕੱਠੇ ਲੈ ਕੇ ਆਏ?
ਕਿਵੇਂ ਬਾਈ? ਗੱਡੀ ਕਰੀ ਯਾਰ ਪਾਸੇ ਆ।
ਬਾਈ, ਅਸੀਂ ਕਿਤੋਂ ਨਹੀਂ ਲੈ ਕੇ ਆਉਂਦੇ ਚਿੱਟਾ।
ਫਸ ਜਾਣੀ ਇਹ, ਫਸ ਜਾਣਾ ਸੀ, ਸਾਡੇ ਕੋਲ ਕਿਸਾਨ ਦਾ ਪੇੜਾ ਹੁੰਦਾ ਨਾ, ਲੱਤਾਂ ਲੱਤਾਂ ਤੇ ਖਾ ਲੈਣਾ ਸੀ।
ਆਹੋ, ਛਿੱਤਰ ਖਾ ਲੈਣੇ ਹੁੰਦੇ ਵੱਖਰੀ। ਉਹ ਪਾਉ ਉਹ ਵੀ ਇਹਦਾ ਆਪਦਾ ਕੇਸ ਭੁਗਤ ਜੇ, ਹੋਰ ਕੀ ਆ।
ਡੀਪੀ ਚੰਗਾ ਬਣੂਗਾ।
ਹਾਂ।
ਉਹ ਜਿਹੜੇ ਬੰਦੇ ਨੇ ਉਹ
ਮਾਸੀ ਬੁਗਰੇ ਖੜੇ ਹੁੰਦੇ ਹਲੇ ਆਪਾਂ ਆਏ ਸੋਨੇ ਮਾਸੀ ਬੁਗਰੇ ਕੀ ਹਾਲ ਨਹੀਂ? ਮਾਸੀ ਬੁਗਰਾ ਕੀ ਹਾਲ ਨਹੀਂ ਬਾਬਾ?
ਕੀ ਹਾਲ ਨਹੀਂ ਬਾਬਾ?
ਉਹ ਫਿਰ ਦਿਮਾਗ ਚ ਸਵੇਰ ਦੇ ਤੁਰੇ ਫਿਰਦੇ ਨਾ, ਉੱਧਰਲੀ ਗੱਲ ਪੁੱਛੀ ਉਹਨੇ ਮਾਸੀ ਬੁਗਰੇ।
ਮਾਤਾ ਨੂੰ ਕੇ ਪਾਣੀ ਵੀਰੇ, ਪਾਣੀ ਪਿਆ ਦੇ ਆ ਕੇ।
ਪਾਣੀ ਯਾਰ।
ਬਾਈ, ਪਾਣੀ ਦਾ ਪਿਆਓ ਯਾਰ।
ਪਾਣੀ ਪੀ।
ਤੱਤਾ ਹੀ ਦੇ ਦੇ ਮੇਰਾ ਭਰਾ, ਤੱਤਾ ਹੀ ਲੈ ਦੇ।
ਪੱਤਾ ਲਿਆ ਠੰਡਾ ਲਿਆ।
ਹੋਰ ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਕੀ ਹਾਲ ਚਾਲ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਵਾਹਿਗੁਰੂ।
ਕੀ ਹੈ ਇਹ, ਕੀ ਕਰਨਾ ਹੋਇਆ ਇੱਥੇ?
ਇਹ ਨਾ ਉਹ ਜਿਹੜੀ ਮਾਤਾ ਇੱਥੇ ਪਿੰਡ ਇੱਥੇ ਉਹ ਬੈਠੀ ਆ, ਕੁਰਸੀ ਤੇ ਬੈਠੀ ਆ।
ਹਾਂ।
ਇਹ ਪੀਏ ਵਾਲਾ ਤੁਹਾਡੇ ਲਾਗੇ ਪਿੰਡ ਆ, ਉੱਥੋਂ ਦੀ ਆ।
ਇਹ
ਮਾਤਾ। ਇਹ ਬੋਲ ਨਹੀਂ ਸਕਦੀ ਤੇ ਥੋੜੀ ਜਿਹੀ ਡਿਸਟਰਬ ਵੀ ਆ, ਠੀਕ ਹੈ ਜੀ। ਤੇ ਇਹ ਜਿਹੜੀ ਆ ਭੈਣ ਆ ਜਿਹੜੀ ਆ ਤੁਰੀ ਆਉਂਦੀ, ਇਹਦੇ ਘਰੇ ਰਹਿੰਦੀ, ਇਹ ਰਿਸ਼ਤੇ 'ਚ ਇਹਦੀ ਜਠਾਣੀ ਲੱਗਦੀ ਆ ਆਹ ਭੈਣ।
ਅੱਛਾ ਅੱਛਾ ਅੱਛਾ।
ਇਹਦਾ ਜਿਹੜੇ ਭੈਣ ਦਾ
ਇਹ ਵਾਲੀ ਪਿੰਡ?
ਹਾਂਜੀ।
ਹਾਂਜੀ। ਤੇ ਜਿਹੜੀ ਉਹ ਭੈਣ ਵਾ, ਨਾ ਤੇ ਉਹਦਾ ਘਰ ਵਾਲਾ ਉਹਨੂੰ ਰੱਖਦਾ।
ਹਾਂ।
ਠੀਕ ਹੈ ਜੀ। ਤੇ ਨਾ ਉਹਦਾ ਦੱਸਦੇ ਆ ਕਿ ਹੋਰ ਕੋਈ ਉਹਦਾ ਭਰਾ ਉਹਦੇ ਪੇਕਿਆਂ 'ਚ ਉਹਨੂੰ ਰੱਖਦੇ ਆ।
ਇਹਨੂੰ?
ਹਾਂ।
ਅੱਛਾ।
ਕੋਈ ਨਹੀਂ ਰੱਖਦਾ। ਤੇ ਇਹ ਕਿਤੇ ਅੱਜ ਕਿਤੇ ਕੋਈ ਇਹਦੇ ਨਾਲ ਗੁੱਸੇ ਨਾਰਾਜ਼ਗੀ ਹੋਈ ਹੋਊਗੀ ਕਿਸੇ ਟਾਈਮ, ਉਹ ਬੋਲਦੀ ਨਹੀਂ ਆ।
ਅੱਛਾ।
ਉਹ ਭੱਜ ਕੇ ਚਲੇ ਗਈ। ਪਿੰਡ 'ਚ ਬਾਰ-ਬਾਰ ਲੱਗ ਰਿਹਾ ਸੀਗਾ ਝੋਨਾ ਆ ਉੱਥੇ ਮੋਟਰ ਤੇ।
ਅੱਛਾ ਅੱਛਾ।
ਤੇ ਉਹਨਾਂ ਨੇ ਜਦੋਂ ਭੈਣ ਨੂੰ ਪੁੱਛਿਆ, ਭੈਣੇ ਤੂੰ ਕੌਣ ਆ, ਕਿੱਥੋਂ ਆਈ ਆ? ਤੇ ਉਹ ਵਿਚਾਰੀ ਡਰੀ ਸੀ, ਉਹਨੂੰ ਨਹੀਂ ਕੋਈ ਬੋਲਣਾ ਤੇ ਆਉਂਦਾ ਨਹੀਂ ਸੀ ਉਹਨੂੰ।
ਹਾਂਜੀ।
ਤੇ ਉਹਨਾਂ ਨੇ ਫਿਰ ਆਪਾਂ ਨੂੰ ਫੋਨ ਲਾਇਆ ਸੁਸਾਇਟੀ ਵਾਲਿਆਂ ਨੂੰ, ਇੱਥੇ ਹੋਰ ਆਪਾਂ ਵੀਰ ਨਾਲ ਇਹਨਾਂ ਵੀਰਾਂ ਦੇ ਆਏ ਨਾਲ। ਠੀਕ ਹੈ ਜੀ। ਹਾਂ, ਤੇ ਮਗਰੋਂ ਫਿਰ ਇਹ ਭੈਣ ਵੀ ਆਈ ਆ, ਜਿਹੜੀ ਆਹ ਭੈਣ ਵਾ, ਇਹਨੇ ਦੱਸਿਆ ਵੀ ਭੈਣ ਵੀਰੇ ਇਹਦੀ ਆਹ ਗੱਲ ਵਾ ਕਿ ਨਾ ਇਹਨੂੰ ਪੇਕੇ ਸਾਂਭਦੇ, ਨਾ ਇਹਨੂੰ ਸਹੁਰੇ ਸਾਂਭਦੇ ਆ। ਇਹਦੇ ਤਿੰਨ ਬੱਚੇ ਆ ਤੇ ਉਹ ਇਹਦੀ ਨਨਾਣ ਕੋਲ ਆ, ਮਤਲਬ ਕਿ ਐਸ ਘਰ ਵਾਲੀ ਬੀਬੀ ਕੋਲ ਆ, ਇੱਥੇ ਰਹਿੰਦੀ ਉਹ। ਤੇ ਕਹਿੰਦੀ ਮੈਨੂੰ ਕਿਸੇ ਨੇ ਦੱਸਿਆ ਵਾ ਕਿ ਮੈਨੂੰ ਪਤਾ ਵਾ ਕਿ ਇਹ ਆਪਦੀਆਂ ਧੀਆਂ ਤੋਂ ਗਲਤ ਕੰਮ ਕਰਾਉਂਦੇ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਵੇਚਿਆ ਵਾ, ਪੈਸਾ ਲੈ ਕੇ ਘੱਲਦੇ ਆ।
ਉੱਥੋਂ ਵਾਲਾ ਹੀ ਮਸਲਾ।
ਹਾਂ, ਉਹੀ ਟਾਈਪ ਦਾ ਮਸਲਾ ਵਾ। ਆਪਾਂ ਕੁਝ ਨਹੀਂ, ਬਹੁਤੀ ਜ਼ਿਆਦਾ ਗੱਲ ਨਹੀਂ ਸੀਗੀ। ਮੈਂ ਕਿਹਾ ਭੈਣੇ ਆਪਾਂ ਬੱਚਿਆਂ ਨੂੰ ਮਿਲਣਾ ਇੱਕ ਵਾਰੀ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਪੁੱਛਣਾ ਵਾ ਕਿ ਭੈਣੇ ਤੁਸੀਂ ਸਹੀ ਕੰਡੀਸ਼ਨ ਜੇ, ਤੁਹਾਡੇ ਨਾਲ ਕੋਈ ਧੱਕੇਸ਼ਾਹੀ ਤਾਂ ਨਹੀਂ ਹੋ ਰਹੀ? ਹਾਂ, ਵੀ ਤੁਹਾਡੇ ਨਾਲ ਕੋਈ ਧੱਕੇਸ਼ਾਹੀ ਤਾਂ ਨਹੀਂ ਹੋ ਰਹੀ? ਅਸੀਂ ਆਏ ਆ, ਬੂਹਾ ਬੰਦ ਆ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਏ ਆ। ਪੀਹੇ ਵਾਲੀ ਤੋਂ ਸਰਪੰਚ ਸਾਹਿਬ ਆ, ਤੁਹਾਡੇ ਪਿੰਡ ਦਾ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਏ ਆ। ਬੂਹਾ ਖੜਕਾਇਆ ਤੇ ਉਹ ਪਤੰਦਰ ਇੱਕ ਹੋਰ ਅੰਦਰ ਵੜਿਆ ਸੀ, ਉਹ ਵੇਖ ਕੇ ਸਾਨੂੰ ਭੱਜ ਗਿਆ ਆ। ਸਾਨੂੰ ਇਹ ਲੱਗਾ, ਇਹ ਭੈਣ ਪਹਿਲਾਂ ਦੱਸੀ ਜਾਂਦੀ ਸੀ ਵੀ ਉਹ ਕ੍ਰਿਮੀਨਲ ਟਾਈਪ ਦੇ ਆ ਉਹ, ਪਰ ਉਹ ਜਿਹੜਾ ਹਾਂ।
ਘਰ ਬਾਈ ਕਰਾਂਦੇ।
ਹਾਂ, ਤੇ ਭੈਣ ਕਹਿੰਦੀ ਵੀ ਕ੍ਰਿਮੀਨਲ ਟਾਈਪ ਦਾ ਬੰਦਾ ਵਾ, ਉਹਨੇ ਵੇਖ ਕੇ ਭੱਜ ਜਾਣਾ। ਤੇ ਗੱਲ ਉਹੀ ਆ ਵੀ ਹੁਣ ਅੰਦਰ ਵੜੇ ਆ। ਗੱਲ ਤੇ ਬਹੁਤੀ ਵੱਡੀ ਨਹੀਂ ਆ, ਅਸੀਂ ਕਿਹੜਾ ਵੀ ਉਹਨਾਂ ਦੇ ਹੁਣ ਵੀ ਇੱਥੇ ਬੰਦੂਕ ਤਾਂ ਨਹੀਂ ਉਹਨਾਂ ਦੇ। ਉਹ ਪਤਾ ਕਰਨਾ ਵੀ ਕੁੜੀਆਂ ਨੂੰ ਸਹੀ ਰੱਖਿਆ ਵਾ।
ਇੱਕ ਤਲਵੰਡੀ ਭਾਈ ਤੋਂ ਵੀ, ਬਾਬਾ ਜੀ ਨਾਲ ਇਹਨਾਂ ਦੇ ਗੁਰਪ੍ਰੀਤ ਦੀਪੂ ਉਹਦਾ ਨਾਮ ਮੇਨ।
ਅਸੀਂ ਕੁੜੀਆਂ ਨੂੰ ਮਿਲਣਾ ਵਾ।
ਕਿਲੇ ਵਰਗਾ ਬਣਾਇਆ ਪਿਆ।
ਹਾਂ ਹਾਂ ਹਾਂ।
ਜੇ ਤੇ ਕੁੜੀਆਂ ਨੂੰ ਇਦਾਂ ਮਿਲਾ ਦੇਣਗੇ ਠੀਕ ਆ, ਨਹੀਂ ਤੇ ਫਿਰ ਆਪਾਂ ਪੁਲਿਸ ਨੂੰ ਮੰਗਾ ਕੇ ਤੇ ਆਪਾਂ ਤੇ ਕੁੜੀਆਂ ਨੂੰ ਇੱਕ ਵਾਰੀ ਮਿਲਣਾ ਵਾ ਵੀ ਕੱਲ ਨੂੰ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਨਾ ਹੋ ਰਹੀ ਹੋਵੇ।
ਨੂੰ ਕਰੋ ਫੋਨ।
ਉਹ ਸਰਪੰਚ ਸਾਹਿਬ ਨੂੰ ਮੈਂ ਆਖਿਆ, ਮੈਂ ਸਰਪੰਚ ਸਾਹਿਬ ਆਪ ਕਰਨਗੇ, ਸਰਪੰਚ ਸਾਹਿਬ ਖੁਦ ਕਰਨਗੇ, ਨਾਲ ਆ ਸਰਪੰਚ ਸਾਹਿਬ ਅੰਦਰ ਗਏ ਆ। ਹਾਂ, ਸਰਪੰਚ ਸਾਹਿਬ ਅੰਦਰ ਗਏ ਆ।
ਕੁੜੀਆਂ ਵੀ ਅੰਦਰ?
ਮੇਰੀ ਤਾਂ 6 ਸਾਲ ਦੀ ਗੁੜੀਆ, ਮੈਂ ਉਵੇਂ ਹੀ ਭੱਜਦੀ ਆ ਮਗਰ।
ਹਾਂ, ਕਿਹੜਾ?
ਭੈਣਾ, ਸਾਡਾ ਤਾਂ ਹੁਣ ਇਹ
ਉਤਲਾ ਕਿ ਥੜਾ ਬੰਦ ਹੋ ਜੂ ਹੋ ਜੇ ਫਿਰ।
ਹਾਂ, ਇੱਕ ਵਾਰੀ ਬੰਦ ਕਰ ਲਾ।
ਹਾਂਜੀ ਸਿੰਘ ਜੀ, ਜਦੋਂ ਆਪਾਂ ਇਹਨਾਂ ਦੇ ਘਰੇ ਗਏ ਸੀਗੇ, ਇਹ ਅੰਦਰੋਂ ਜਿੰਦਰੇ ਲਾ ਕੇ ਅੰਦਰ ਵੜ ਗਏ ਸੀਗੇ, ਪਰ ਬਾਅਦ ਵਿੱਚ ਪੁਲਿਸ ਪਾਰਟੀ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਅੰਦਰੋਂ ਬਾਹਰ ਕੱਢਿਆ ਗਿਆ ਤੇ ਫਿਰ ਇਹਨਾਂ ਨੂੰ ਥਾਣੇ ਲਿਜਾਇਆ ਗਿਆ, ਜਿੱਥੇ ਇਹਨਾਂ ਨੇ ਮੰਨਿਆ ਕਿ ਅਸੀਂ ਆਪਣੀਆਂ ਬੇਟੀਆਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਆਹ ਇਹਦਾ ਪਿਓ ਵਾ ਤੇ ਆਹ ਜਿਹੜੀ ਲਾਗੇ ਪਤਲੀ ਜਿਹੀ ਖਲੋਤੀ ਹੈ ਚੁੰਨੀ ਵਾਲੀ, ਇਹ ਇਹਦੀ ਭੂਆ ਵਾ। ਤੇ ਇਹ ਦੋਵੇਂ ਜਾਣੇ ਹੁਣ ਸਵੇਰੇ ਆਪਾਂ ਨੂੰ ਬੱਚਿਆਂ ਨਾਲ ਮਿਲਾਉਣਗੇ ਤੇ ਆਪਾਂ ਸਾਰਾ ਸੰਗਤ ਨੂੰ ਵਿਖਾਵਾਂਗੇ ਵੀ ਬੱਚਿਆਂ ਕੀ ਕੀ ਬੱਚਿਆਂ ਨੂੰ ਹੋਈ ਬੀਤੀ ਆ। ਸਾਰਾ ਬੱਚਿਆਂ ਦੀ ਆਪਾਂ ਤੁਹਾਡੇ ਨਾਲ ਇੰਟਰਵਿਊ ਕਰਾਵਾਂਗੇ। ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਵਾ ਤੇ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਜੇ ਸੇਵਾ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹੋ ਜਿਹੇ ਜਿਹੜੇ ਹੋਰ ਸਕੈਂਡਲ ਆ ਉਹ ਦੁਨੀਆ ਦੇ ਸਾਹਮਣੇ ਆ ਸਕਣ। ਧੰਨਵਾਦ ਜੀ। ਤੂੰ ਦੱਸ ਮੇਰਾ ਪੁੱਤ, ਕੀ ਆਂਦੀ, ਕੀ ਦੱਸਣਾ ਚਾਹੁੰਦੀ ਆ? ਹੈਂ?
ਇਹਨਾਂ ਨੇ ਮੇਰੇ ਨਾਲ ਤੇ ਮੇਰੀ ਮੰਮੀ ਨਾਲ ਬਹੁਤ ਗਲਤ ਕੀਤਾ ਹੈ।
ਕਿਹਨਾਂ ਨੇ?
ਇਹਨਾਂ ਨੇ, ਮੇਰੀ ਭੂਆ ਨੇ, ਮੇਰੇ ਪਾਪਾ ਨੇ।
ਪਾਪਾ ਨੇ ਵੀ? ਪੁੱਤ, ਕੀ ਗਲਤ ਹੈਂ?
ਪਾਪਾ ਨਹੀਂ, ਪਾਪਾ। ਗੱਲ ਇਹ ਕਿ ਇਹਨਾਂ ਨੇ ਮੇਰਾ ਵਿਆਹ ਵੀ ਮਤਲਬ ਕਿ ਜਿਵੇਂ ਦੂਸਰੀ ਤਰ੍ਹਾਂ ਨਹੀਂ ਕਰਵਾਉਂਦੇ ਹੈਗੇ ਵਿਆਹ ਇਹਨਾਂ ਨੇ ਦੂਸਰੀ।
ਦੂਸਰੀ ਤਰ੍ਹਾਂ ਕਿੱਦਾਂ? ਖੁੱਲ੍ਹ ਕੇ ਦੱਸ ਮੇਰੀ ਭੈਣ।
ਏਦਾਂ ਨਹੀਂ, ਫਿਰ ਆਮਨੇ ਸਾਹਮਣੇ ਬਾਤ ਕਰਦੇ, ਫਿਰ ਮੇਰੇ ਕੋ ਮਾਸੀ ਕੋ ਦੱਸਣਾ, ਫਿਰ ਉਹ ਤੁਹਾਨੂੰ ਦੱਸ ਦੇਗੀ ਕਿੱਦਾਂ
ਪੁੱਤ, ਤੂੰ ਸਾਹਮਣੇ, ਤੂੰ ਸਾਨੂੰ ਦੱਸ ਮੇਰੀ ਭੈਣ, ਜੇ ਤੈਨੂੰ ਇਹਨਾਂ ਵੇਚਿਆ ਸੀਗਾ?
ਹਾਂਜੀ, ਇਹਨਾਂ ਨੇ 3 ਲੱਖ ਰੁਪਇਆ ਲਿਆ ਸੀਗਾ।
ਕਿੰਨੇ ਕਿੰਨੇ ਲਿਆ, ਨਾਂ ਤੂੰ ਦੱਸ।